ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਫਕੜੇ, ਸਭ ਮੁਕਦੀ ਚੱਲੀ ਰੈਣ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਕੀਤਾ ਲੋੜੇ ਸੋ ਪ੍ਰਭ ਹੋਏ, ਤੁਝ ਬਿਨ ਦੂਜਾ ਨਾਹੀ ਕੋਏ। ਜੋ ਜਨ ਸੇਵੇ ਤਿਸ ਪੂਰਨ ਕਾਜ, ਦਾਸ ਆਪਣੇ ਕੀ ਰਾਖੋ ਲਾਜ।
ਕੀਤਾ ਲੋੜੇ ਸੋ ਪ੍ਰਭ ਹੋਏ। ਤੁਝ ਬਿਨ ਦੂਜਾ ਨਾਹੀ ਕੋਏ। ਜੋ ਜਨ ਸੇਵੈ ਤਿਸ ਪੂਰਨ ਕਾਜ। ਦਾਸ ਆਪਣ ਕੀ ਰਾਖੋ ਲਾਜ। ਤੇਰੀ ਸ਼ਰਨ ਪੂਰਨ ਦਿਆਲਾ। ਤੁਧ ਬਿਨ ਕਵਣ ਕਰੇ ਪਿਰਤ ਪਾਲਾ। ਰਹਾਉ। ਜਲ ਥਲ ਮਹੀਅਲ ਰਹਿਆ ਭਰਪੂਰ। ਨਿਕਟ ਵਸੈ ਨਾਹੀ ਪ੍ਰਭ ਦੂਰ। ਲੋਕ ਪਤਿਆਰੇ ਕਛੂ ਨਾ ਪਾਈਐ। ਸਾਚ ਲਗੇ ਤਾਂ ਹਉਮੈ ਜਾਈਐ। ਜਿਸਨੂੰ ਲਾਏ ਲਏ ਸੋ ਲਾਗੈ। ਗਿਆਨ ਰਤਨ ਅੰਤਰ ਤਿਸ ਜਾਗੈ। ਦੁਰਮਤ ਜਾਏ ਪਰਮ ਪਦ ਪਾਏ। ਗੁਰ ਪ੍ਰਸਾਦੀ ਨਾਮ ਧਿਆਏ। ਦੁ ਕਰ ਜੋੜ ਕਰੋ ਅਰਦਾਸ। ਤੁਧ ਭਾਵੈ ਤਾਂ ਆਣੇ ਰਾਸ। ਕਰ ਕਿਰਪਾ ਆਪਣੀ ਭਗਤੀ ਲਾਏ। ਜਨ ਨਾਨਕ ਪ੍ਰਭ ਸਦਾ ਧਿਆਏ।
ਦੁਇ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾਂ ਆਣੇ ਰਾਸ। ਕਰ ਕਿਰਪਾ ਆਪਣੀ ਭਗਤੀ ਲਾਏ, ਜਨ ਨਾਨਕ ਪ੍ਰਭ ਸਦਾ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਕੀਤਾ ਲੋੜੇ ਸੋ ਪ੍ਰਭ ਹੋਏ, ਤੁਝ ਬਿਨ ਦੂਜਾ ਨਾਹੀ ਕੋਏ। ਜੋ ਜਨ ਸੇਵੇ ਪੂਰਨ ਕਾਜ, ਦਾਸ ਆਪਣੇ ਕੀ ਰਾਖੋ ਲਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ। ਅਸ ਕਿਰਪਾਨ ਖੰਡੋ ਖੜਗ, ਤੁਬਕ ਤਬਰ ਯਾਰ ਤੀਰ। ਸਾਹਿਬ ਸਰੋਈ ਸਾਹਿਬ ਜੈ ਹਮਾਰੇ ਪੀਰ। ਵਾਹਿਗੁਰੂ ਸਾਹਿਬ ਜੀ। ਸਵਈਆ। ਰਨ ਮੈਂ ਦਸ ਲਾਸਾਂ ਨੇ ਉਨ ਜਸ ਜਲਾ ਧਿਪ ਕੋ ਭਟ ਲਸ਼ਕ ਮਾਰਿਓ।
ਰਨ ਮੈਂ ਦਸ ਲਾਸ਼ਾਂ ਨੇ ਪੁਨ ਜਸ਼ ਜਲਾ ਰਿਪ ਧਿਪ ਕੋ ਭਟ ਲਸ਼ਕ ਮਾਰਿਓ। ਇੰਦਰ ਕੇ ਸੂਰ ਹਨੇ ਅਗਨੇ ਗਵ ਸਿਆਮ ਭਨੇ ਸੋ ਨਹੀਂ ਨਿਰਪ ਹਾਰਿਓ। ਸਾਧਕ ਕੋ ਮੁਛਲੀ ਧਰ ਕੋ ਬਸ ਦੇਵੇ ਕੋ ਕਰ ਮੂਰਛ ਡਾਰਿਓ। ਭਾਜ ਗਇਓ ਜਮ ਔਰ ਸਚੀ ਪਤ ਕਾਉ ਹਾਥ ਨਹੀਂ ਜਾਰ ਸੰਭਾਰਿਓ। ਦੋਹਰਾ। ਜਬ ਭੂਪਤ ਏਤੋ ਕੀਓ ਜੁਧ ਕ੍ਰੋਧ ਕੇ ਸਾਥ, ਤਬ ਬਿਰਜਪਤ ਆਵਤ ਭਇਓ ਧਨਖ ਬਾਣ ਲੈ ਹਾਥ। ਜਬ ਡਾਰਿਓ ਜਬ ਭੂਪਤ ਏਤੋ ਕੀਓ ਜੁਧ ਕ੍ਰੋਧ ਕੇ ਸਾਥ, ਤਬ ਬਿਰਜਪਤ ਆਵਤ ਭਇਓ ਧਨਖ ਬਾਣ ਲੈ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।